ਦਾਸ ਬੈਰਾਗੀ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸੇ ਸਾਲ ਵੀ ਬੜੇ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ। ਤੇ ਵੰਡ ਤੋਂ ਪਹਿਲਾਂ ਵੀ ਅਸੀਂ ਉੱਥੇ ਮੇਲਾ ਮਤਲਬ ਹੁੰਦਾ ਸੀ। ਉੱਥੇ ਜਿਹੜਾ ਪਿੰਡ ਹੈਗਾ ਸੀ ਉਹ ਟਪਈ ਸੀ ਤੇ ਜਿਹੜੀ ਤਹਿਸੀਲ ਹੈਗੀ ਸੀ ਉਹ ਪਾਕਪਟਨੇ ਸੀ। ਤੇ ਹਾਂਜੀ, ਪਾਕਿਸਤਾਨ ਦੀ ਗੱਲ ਕਰਦੇ ਹਾਂ।
ਪਾਕਿਸਤਾਨ ਦੀ ਤੁਸੀਂ ਗੱਲ
ਜਿਹੜਾ ਜ਼ਿਲ੍ਹਾ ਹੈਗਾ ਸੀ ਉਹ ਸਾਹੀਵਾਲ ਸੀ। ਉਸ ਬੰਦ ਵੰਡ ਅ, ਵੰਡ ਤੋਂ ਬਾਅਦ ਇੱਥੇ ਮੇਲਾ ਉਹ ਮਤਲਬ ਸੰਤਾਲੀ ਤੋਂ ਬਾਅਦ ਇੱਥੇ ਮੇਲਾ ਹੁਣ ਪਝੱਤਰ ਛਿਹੱਤਰ ਸਾਲ ਹੋ ਗਏ ਇੱਥੇ ਮੇਲਾ ਮਤਲਬ ਹਰ ਦੀ ਐਸੇ ਤਰ੍ਹਾਂ ਦੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੇ ਬਾਬੇ ਦੀ ਜੋ ਫੋਟੋ ਹੈਗੀ ਪੁਰਾਣੀ ਖਨਗਾਹ ਵਾਲੀ, ਉਹ ਵੀ ਇੱਥੇ ਹੈਗੀ ਸਾਡੇ ਕੋਲ ਇਸ ਟਾਈਮ ਮੌਜੂਦ ਹੈ ਜੀ।
ਇਹ ਕਿਹੜੇ ਮਹੀਨੇ ਤੇ ਕਿਹੜੀ ਤਰੀਕ ਨੂੰ ਮਨਾਇਆ ਜਾਂਦਾ?
ਇਹ ਜੀ ਚੇਤਰ ਦੀ, ਇਹ ਚੇਤਰ ਦੀ ਹੈਗਾ ਜੀ, ਇਹ ਚੇਤਰ ਦੀ ਛੇ ਸੱਤ ਤੇ ਮਾਰਚ ਦੀ ਹੁੰਦਾ ਜੀ ਉੱਨੀ ਵੀਹ ਦਾ ਹੀ ਮੇਲਾ ਜੀ। ਹਾਂਜੀ ਹਾਂਜੀ।
ਇਹ ਸਾਲ ਦੇ ਵਿੱਚ ਕਿੰਨੀਆਂ ਵਾਰੀ ਲਗਾਇਆ
ਇਹ ਸਾਲ ਦੇ ਵਿੱਚ ਇੱਕ ਵਾਰੀ ਲਗਾਇਆ ਜਾਂਦਾ ਜੀ।
ਜਾਂਦਾ? ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾਂਦੇ?
ਬਹੁਤ ਵਧੀਆ ਪ੍ਰਬੰਧ ਹੈ, ਖਾ ਲੰਗਰ ਦਾ ਪ੍ਰਬੰਧ ਬਹੁਤ ਵਧੀਆ ਜੀ। ਬਾਕੀ ਹੋਰ ਜਿੱਦਾਂ ਸੇਵਾ ਹੁੰਦੀ ਬਹੁਤ ਵਧੀਆ ਹੋਈ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਬਹੁਤ ਵਧੀਆ ਸ਼ਾਂਤਮਈ ਢੰਗ ਨਾਲ ਮਤਲਬ ਮੇਲਾ ਸਾਡਾ ਬਹੁਤ ਵਧੀਆ ਹੁੰਦਾ ਜੀ।
ਬੜਾ ਵੱਡਾ ਉਪਰਾਲਾ ਹੈ, ਇਸ ਉਪਰਾਲੇ ਦੇ ਵਿੱਚ ਸੰਗਤਾਂ ਦਾ ਸਹਿਯੋਗ ਕੀ ਰਹਿੰਦਾ ਹੈ?
ਸੰਗਤਾਂ ਦਾ ਬਹੁਤ ਸਹਿਯੋਗ ਰਹਿੰਦਾ, ਸੰਗਤਾਂ ਦੇ ਸਹਿਯੋਗ ਨਾਲ ਹੀ ਗੱਡੀ ਹੀ ਚੱਲਦੀ ਹੈ।
ਜੀ, ਹੋਰ ਕੀ ਕਹਿਣਾ ਚਾਹੋਗੇ ਇਸ ਮੇਲੇ ਦੇ ਬਾਰੇ?
ਬਸ ਅਸੀਂ ਇਹੀ ਕਹਿੰਦੇ ਵੀ ਆਓ ਮੇਲੇ ਆਓ ਤੇ ਆਨੰਦ ਲਓ ਮੇਲੇ ਦੇ।
ਸੱਭਿਆਚਾਰ ਨੂੰ ਲੈ ਕੇ ਜਿਵੇਂ ਖੇਡਾਂ ਦੀ ਗੱਲ ਕਰੀਏ
ਖੇਡਾਂ ਬਹੁਤ ਵਧੀਆ ਜੀ, ਖੇਡਾਂ ਸਾਡੇ ਜਿੱਦਾਂ ਵਾਲੀਬਾਲ ਹੁੰਦਾ ਜੀ, ਅਹ ਕਬੱਡੀ ਹੁੰਦੀ ਹੈ ਜੀ।
ਜੀ। ਜੀ।
ਇਸ ਤਰ੍ਹਾਂ ਸਾਡੇ ਬਹੁਤ ਵਧੀਆ ਮ- ਮਤਲਬ ਮੇਲਾ ਬਹੁਤ ਵਧੀਆ ਮਤਲਬ ਹੁੰਦਾ ਜੀ ਸਾਡੇ।
ਜੀ, ਜੇ ਸਿੰਗਰ ਦੀ ਗੱਲ ਕਰੀਏ ਤਾਂ ਹਰ ਵਾਰ ਲਗਾਇਆ ਜਾਂਦਾ?
ਹਾਂਜੀ ਹਾਂਜੀ, ਸਿੰਗਰ ਜੋ ਕਿ ਹਰ ਦੀ ਵਾਰੀ ਹੀ ਸਿੰਗਰ ਲਗਾਇਆ ਜਾਂਦਾ ਜੀ, ਹਰ ਸਾਲ।
ਜੀ।
ਹਾਂਜੀ ਹਾਂਜੀ।
ਬਸ।
ਧੰਨਵਾਦ ਕਰਦੇ ਹਾਂ। ਫੇਸਬੁੱਕ ਤੇ, ਯੂਟਿਊਬ ਤੇ A M T V ਦੇ ਜ਼ਰੀਏ ਅੱਜ ਸਲੇਮ ਸ਼ਾਹ ਦਾ ਮੇਲਾ ਜਿਹੜਾ ਲਾਈਵ ਦਿਖਾਇਆ ਜਾ ਰਿਹਾ ਹੈ। ਤਹਿ ਦਿਲੋਂ ਧੰਨਵਾਦ ਕਰਦੇ ਹਾਂ ਵੀਰਾਂ ਦਾ।
ਪਾਸ ਅਰਦਾਸ ਬੇਨਤੀ ਹੈ, ਸਤਿਗੁਰੂ ਜੀ, ਆਪ ਜੀ ਨੇ ਬੜੀ ਮਹਾਨ ਮਹਾਨ ਕਿਰਪਾ, ਰਹਿਮਤ, ਬਖਸ਼ਿਸ਼, ਕਿਰਪਾਲਤਾ ਕੀਤੀ ਹੈ। ਆਪ ਜੀ ਦਾ ਵਸਾਇਆ ਹੋਇਆ ਨਗਰ ਪਿੰਡ ਸਲੇਮਸ਼ਾਹ ਦੀ ਸਮੁੱਚੀ ਸੰਗਤ ਦੇ ਉਪਰਾਲੇ ਦਾ ਨਾਲ ਸਤਿਗੁਰੂ ਜੀ ਉਹ ਬਾਬਾ ਗੋਬਿੰਦ ਦਾਸ ਬੈਰਾਗੀ ਜੀ ਮਹਾਂਪੁਰਸ਼ਾਂ ਦੇ ਮਹਾਨ ਪਾਵਨ ਜੋੜ ਮੇਲਿਆਂ ਨੂੰ ਮਨਾਉਂਦੇ ਹੋਏ ਹਰ ਸਾਲ ਦੀ ਤਰ੍ਹਾਂ ਪਿੰਡ ਸਲੇਮਸ਼ਾਹ ਦੇ ਅੰਦਰ ਕਬੱਡੀ ਟੂਰਨਾਮੈਂਟ ਕਰਾਏ ਜਾਂਦੇ ਹਨ। ਸਤਿਗੁਰੂ ਜੀ, ਆਪ ਜੀ ਨੇ ਕਿਰਪਾ ਕੀਤੀ, ਅੱਜ ਦੂਸਰੇ ਦਿਨ ਦੇ ਮਹਾਰਾਜ ਕਬੱਡੀ ਟੂਰਨਾਮੈਂਟ ਸ਼ੁਰੂ ਹੋਣ ਲੱਗੇ ਨੇ। ਆਪ ਕਿਰਪਾ ਕਰੋ ਪਾਤਸ਼ਾਹ ਜੀ, ਉਹ ਸਾਰੀਆਂ ਹੀ ਟੀਮਾਂ ਆਪ ਜੀ ਦੇ ਗਰਾਊਂਡ ਵਿੱਚ ਹਾਜ਼ਰ ਹੋਈਆਂ ਨੇ। ਹਰ ਤਰ੍ਹਾਂ ਕਰਕੇ ਸੰਗਤਾਂ ਇਕੱਤਰ ਹੋਈਆਂ ਨੇ। ਪਾਤਸ਼ਾਹ ਜੀ, ਸਮੂਹ ਪ੍ਰਬੰਧਕ ਆਪ ਜੀ ਦੀ ਨਗਰ ਦੀ ਸੰਗਤ ਇਕੱਤਰ ਹੋਈ ਹੈ। ਕਿਰਪਾ ਕਰੋ ਪਾਤਸ਼ਾਹ ਜੀ ਤੋਂ ਆਗਿਆ ਮੰਗਦੇ ਹਾਂ। ਇਸ ਵੇਲੇ ਟੂਰਨਾਮੈਂਟ ਸ਼ੁਰੂ ਹੋਣ ਲੱਗਾ ਹੈ, ਆਪ ਕਿਰਪਾ ਕਰੋ ਪਾਤਸ਼ਾਹ ਜੀ, ਆਗਿਆ ਬਖਸ਼ਿਸ਼ ਕਰੋ। ਸਰਬੱਤ ਹੀ ਖਿਡਾਰੀਆਂ ਦੇ ਸਿਰ ਤੇ ਮਿਹਰਾਂ ਭਰਿਆ ਮਿਹਰਾਂ ਭਰਿਆ ਹੱਥ ਰੱਖਣਾ, ਆਪਣੇ ਚਰਨਾਂ ਦਾ ਪਿਆਰ, ਚਰਨਾਂ ਦੀ ਪ੍ਰੀਤ, ਸੁਖ ਸ਼ਾਂਤੀ ਦੇ ਨਾਲ ਖੁਸ਼ੀਆਂ ਭਰਿਆ ਉਹ ਪਾਤਸ਼ਾਹ ਜੀ ਇਸ ਟੂਰਨਾਮੈਂਟ ਦੀ ਪਾਤਸ਼ਾਹ ਜੀ ਸਮਾਪਤੀਆਂ ਤੱਕ ਆਪ ਅੰਗ ਸੰਗ ਸਹਾਈ ਹੋਣਾ।
ਇਸ ਵੇਲੇ ਪਾਤਸ਼ਾਹ ਜੀ ਮਹਾਰਾਜ ਟੂਰਨਾਮੈਂਟ ਦੀ ਸ਼ੁਰੂਆਤ ਨੂੰ ਮੁੱਖ ਰੱਖਦੇ ਹਾਂ। ਫੁੱਲੀਆਂ ਦਾ ਮਿਠਾਨ ਪ੍ਰਸ਼ਾਦ ਹਾਜ਼ਰ ਹੈ, ਦਰ ਤੇ ਪ੍ਰਵਾਨ ਕਰਨਾ, ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚ ਵਰਤੇ। ਜੋ ਜੀਵ ਛਕੇ ਆਪ ਜੀ ਕਾ ਨਾਮ ਜਪੇ, ਕਲਾ ਵਾਹਿਗੁਰੂ ਜੀ ਦੀ ਵਰਤੇ। ਸਤਿਗੁਰੂ ਜੀ ਕਰੋ ਕਿਰਪਾ ਬਾਬਾ ਗੋਬਿੰਦ ਦਾਸ ਬੈਰਾਗੀ ਜੀ। ਇਸ ਵੇਲੇ ਟੂਰਨਾਮੈਂਟ ਦੀ ਸ਼ੁਰੂਆਤ ਬਖਸ਼ਿਸ਼ ਕਰੋ, ਸਭ ਸੰਗਤਾਂ ਦੀਆਂ ਹਾਜ਼ਰੀਆਂ ਦਰ ਤੇ ਪ੍ਰਵਾਨ ਕਰੋ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼? ਠੀਕ ਹੈ। ਹਾਂਜੀ, ਮੈਨੂੰ ਗਾਣਾ ਪਤਾ ਨਹੀਂ ਕਿੱਥੋਂ ਯਾਦ ਕਰਦਾ। Thank you ਜੀ, ਤੁਸੀਂ ਇੰਨੇ ਪੁਰਾਣੇ ਪੁਰਾਣੇ ਗਾਣੇ ਮੇਰੇ ਸਾਰੇ ਸੁਣਦੇ ਹੋ, ਇੰਨਾ ਪਿਆਰ ਦਿੰਦੇ ਹੋ। ਹਾਂ, ਵੇ ਮੈਨੂੰ ਧਾਰਾਂ ਚੋਂਦੀ ਨੂੰ ਝਾਂਜਰਾਂ ਵਾੜੇ ਵਿੱਚ ਫੜਾ ਜਾਈ, ਬਹਿ ਕੇ ਖਾਲੀ ਥੈਲੇ ਤੇ, ਬਹਿ ਕੇ ਖਾਲੀ ਥੈਲੇ ਤੇ ਨਾ ਲਾਉਂਦਾ ਰਹਿ ਜੀ ਸੀਪ ਦੀ ਬਾਜੀ। ਵੇ ਮੈਨੂੰ ਧਾਰਾਂ ਚੋਂਦੀ ਨੂੰ ਝਾਂਜਰਾਂ ਵਾੜੇ ਵਿੱਚ ਫੜਾ ਜਾਈ। ਹੈਂ, ਧਰਤੀ ਵੀ ਗੇੜਾ ਖਾਜੇ ਮੁੱਛਾਂ ਵਾਲੇ ਵੱਟ ਨਾ ਵੇ, ਬਸ ਕਰ ਬਸ ਕਰ। ਓਕੇ, ਮੁੱਛ ਤੇ ਮਰੋੜਾ। ਧਰਤੀ ਵੀ ਗੇੜਾ ਖਾਜੇ ਮੁੱਛਾਂ ਵਾਲੇ ਵੱਟ ਨਾ ਵੇ, ਬਸ ਕਰ ਬਸ ਕਰ, ਹੋਰ ਤੂੜਾ ਪੱਟ ਨਾ। ਵੈਸੇ ਤਾਂ ਕਈ ਉੱਟਣੇ ਮੈਂ ਸੱਪ ਵੀ ਨਿਚੋੜੇ, ਵੱਟ ਖਾਣਿਆਂ ਤੋਂ ਡੰਗੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਆ। ਧਰਤੀ ਵੀ ਗੇੜਾ ਖਾਜੇ ਮੁੱਛਾਂ ਵਾਲੇ ਵੱਟ ਨਾ ਵੇ, ਬਸ ਕਰ ਬਸ ਕਰ, ਹੋਰ ਤੂੜਾ ਪੱਟ ਨਾ। ਧਰਤੀ ਉੱਥੇ ਖੜੇ ਤੁਸੀਂ ਉਧਰੋਂ ਹੀ ਕਰ ਲਓ। ਧਰਤੀ ਵੀ ਗੇੜਾ ਖਾਜੇ ਮੁੱਛਾਂ ਵਾਲੇ ਵੱਟ ਨਾ ਵੇ, ਬਸ ਕਰ ਬਸ ਕਰ, ਹੋਰ ਤੂੜਾ ਪੱਟ ਨਾ। ਵੈਸੇ ਤਾਂ ਕਈ ਉੱਟਣੇ ਮੈਂ ਸੱਪ ਵੀ ਨਿਚੋੜੇ, ਵੱਟ ਖਾਣਿਆਂ ਤੋਂ ਡੰਗੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਆਪ ਹੀ ਕਰ ਲਓ, ਆਪ ਹੀ ਹੋਈ ਆ। ਉਹ ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਆ। ਓਏ ਹਾਂਜੀ, ਕਰ ਲਓ ਕਰ ਲਓ, ਉਧਰੋਂ ਕਰ ਲਓ। ਉਹ ਮਾਰਦੀ ਸ਼ਕੀਨੀ ਉੱਤੇ ਮੈਂ ਨੀ ਇਸ ਗੱਲ ਦੀ, ਮੈਂ ਛੱਤੀ ਪਿੰਡਾਂ ਵਿੱਚ ਤੇਰੀ ਦਾਦਾਗੀਰੀ ਚੱਲਦੀ। ਮਾਰਦੀ ਸ਼ਕੀਨੀ ਉੱਤੇ ਮੈਂ ਨੀ ਇਸ ਗੱਲ ਦੀ, ਛੱਤੀ ਪਿੰਡਾਂ ਵਿੱਚ ਤੇਰੀ ਦਾਦਾਗੀਰੀ ਚੱਲਦੀ। ਆ ਜਿਹੜੀ ਪੌਕਟੀ ਲਗਾਉਣ ਮੇਰੀ ਪੈੜ ਦੱਬਦੀ, ਪੌਕਟੀ ਲਗਾਉਣ ਮੇਰੀ ਪੈੜ ਦੱਬਦੀ। ਵੇ ਤੂੰ ਕਿੰਨੀ ਵਾਰੀ ਚੰਬੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ ਕਿ ਜੱਟੀ ਵੈਲੀ ਨਾਲ ਮੰਗੀ ਹੋਈ ਆ।
ਕਿਸੇ ਦੀ ਮੈਨੂੰ ਅਸਕਾ ਦੇ ਵਿੱਚ ਲਾਉਣੀ, ਕਿਸੇ ਦੀ ਮੈਨੂੰ ਅਸਕਾ ਦੇ ਵਿੱਚ ਲਾਉਣੀ, ਜਿਹੜੀ ਮੋਢੇ ਉੱਤੇ ਟੰਗੀ ਹੋਈ ਆ। ਸਹੇਲੀਆਂ ਵੀ ਰਹਿੰਦੀਆਂ ਨੇ ਡਰ ਡਰ ਕੇ, ਜੱਟੀ ਵੈਲੀ ਨਾਲ ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਓਏ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਉਹ ਜਿਹੜੇ ਲੱਕਾਂ ਦੇ ਸੀ ਲੱਕ ਮੀਣਦੇ, ਉਹ ਜਿਹੜੇ ਲੱਕਾਂ ਦੇ ਸੀ ਲੱਕ ਮੀਣਦੇ, ਨੀ ਮੈਂ ਅਸਲੇ ਤੇ ਕੌਣ ਲਾ ਤੇਰੀ, ਤੇਰੇ ਬੰਬੇ ਮੁੰਬੇ ਵਾਲੇ ਮਿੱਠੀਏ, ਨੀ ਮੈਂ ਮੂਸੇ ਪਿੰਡ ਆਉਣ ਲਾ ਤੇਰੀ, ਤੇਰੇ ਬੰਬੇ।
ਅੱਛਾ, ਇੱਕ ਵਾਰੀ ਇੱਕ ਵਾਰੀ ਸਾਰੇ ਮੇਰੇ ਵੀਰਾਂ ਦੇ ਲਈ, ਸਾਰੇ ਕਮੇਟੀ ਦੇ ਲਈ ਜ਼ੋਰਦਾਰ ਤਾੜੀਆਂ ਲਾ ਦਿਓ, ਜਿਨ੍ਹਾਂ ਨੇ ਇੰਨਾ ਸੋਹਣਾ ਉਪਰਾਲਾ ਤੁਹਾਡੇ ਸਾਰਿਆਂ ਲਈ ਕੀਤਾ, ਸੋ ਜਿਨ੍ਹਾਂ ਕਰਕੇ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਦਾ ਮੌਕਾ ਮਿਲਿਆ। ਸੋ ਲਾਸਟ ਗਾਣਾ ਸਾਰਿਆਂ ਨੇ ਇੰਜੋਏ ਕਰਨਾ। ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਸੂਹੇ ਵੇ ਚੀਰੇ ਵਾਲਿਆ ਮੈਂ ਕਹਿੰਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਕਹਿੰਨੀ ਆਂ, ਕਰ ਛਤਰੀ ਦੀ ਛਾਂ ਮੈਂ ਛਾਵੇਂ ਬੈਨੀ ਆਂ। ਓ ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ। ਅੱਛਾ, ਇੱਧਰ ਇੱਧਰ ਵਿੱਚ ਵਿੱਚ ਤਾਂ ਕਾਫੀ ਆਂਟੀਆਂ ਮੇਰੀਆਂ ਡਾਂਸ ਕਰ ਰਹੀਆਂ ਨੇ, ਜਿਹਦਾ ਵੀ ਦਿਲ ਕਰਦਾ ਸਾਰੀਆਂ ਭੈਣਾਂ ਨੇ ਇਹ ਬੋਲੀ ਤੁਹਾਡੇ ਲਈ। ਹੋ ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ। ਪੈਰ ਧੋ ਕੇ ਝਾਂਜਰਾਂ ਪਾਉਂਦੀ ਮੇਲ ਦੀ ਆਉਂਦੀ ਬਈ ਸ਼ੌਂਕਣ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ, ਬੱਲੇ ਬੱਲੇ ਬਈ ਸ਼ੌਂਕਣ ਮੇਲੇ ਦੀ। ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ, ਪਿਛਲੀ ਗਲੀ ਵਿੱਚ ਆ ਜਾ ਸੋਹਣਿਆ, ਸੌਂ ਗਏ ਪਿੰਡ ਦੇ ਸਾਰੇ। ਚੰਨ ਚਾਨਣੀ ਰਾਤ ਮਹਿਰਮਾ ਟਿਮਟਿਮਾਉਂਦੇ ਤਾਰੇ, ਚੌਵੀ ਘੰਟੇ ਰਹਿਣਾ ਯਾਰਾਂ ਦੇ ਨਾਲ, ਤੇਥੋਂ ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ।
ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ, ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ।
ਚੌਵੀ ਘੰਟੇ ਰਹਿਣਾ ਯਾਰਾਂ ਬੇਲੀਆਂ ਦੇ ਨਾਲ, ਤੇਥੋਂ ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ। ਹਾਂ, ਉਹ ਚੌਵੀ ਘੰਟੇ ਰਹਿਣਾ ਯਾਰਾਂ ਬੇਲੀਆਂ ਦੇ ਨਾਲ, ਤੇਥੋਂ ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ। ਹਾਂ ਨਾ ਕਰਾਂ ਵੇ ਤਾਈਓ ਪਿਆਰ ਨਾ ਕਰਾਂ, ਪੱਕਾ ਤੇਰੇ ਨਾਲ ਇਕਰਾਰ ਨਾ ਕਰਾਂ। ਮੋਢੇ ਵਿੱਚ ਰਫਲਾ ਰੱਖਣ ਵਾਲਿਆ ਵੇ ਤੇਰੇ ਉੱਤੇ ਤਾਂ ਮਰਦੀਆਂ, ਵੇ ਤੇਰੇ ਕੰਮ ਵੈਲੀਆਂ ਵਾਲੇ, ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਚੌਵੀ ਘੰਟੇ ਰਹਿਣਾ ਯਾਰਾਂ ਬੇਲੀਆਂ ਦੇ ਨਾਲ, ਤੇਥੋਂ ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ। ਚੌਵੀ ਘੰਟੇ ਰਹਿਣਾ ਯਾਰਾਂ ਬੇਲੀਆਂ ਦੇ ਨਾਲ, ਤੇਥੋਂ ਗੋਰੇ ਰੰਗ ਵਾਲੀ ਜੱਟੀ ਹੋਣੀ ਨੀ ਸੰਭਾਲ। ਹਾਂ ਨਾ ਕਰਾਂ ਵੇ ਤਾਈਓ ਪਿਆਰ ਨਾ ਕਰਾਂ, ਪੱਕਾ ਤੇਰੇ ਨਾਲ ਇਕਰਾਰ ਨਾ ਕਰਾਂ। ਹਾਂ ਨਾ ਕਰਾਂ ਵੇ ਤਾਈਓ ਪਿਆਰ ਨਾ ਕਰਾਂ, ਪੱਕਾ ਤੇਰੇ ਨਾਲ ਇਕਰਾਰ ਨਾ ਕਰਾਂ। ਮੋਢੇ ਵਿੱਚ ਰਫਲਾ ਰੱਖਣ ਵਾਲਿਆ ਵੇ ਤੇਰੇ ਉੱਤੇ ਤਾਂ ਮਰਦੀ ਆਂ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਇੱਕ ਵਾਰੀ ਸਾਰੇ ਜਣੇ ਹੱਥ ਉੱਪਰ ਕਰਕੇ ਜ਼ੋਰਦਾਰ ਤਾੜੀਆਂ ਲਾ ਦਿਓ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ। ਅੱਛਾ, ਇਹ ਲਾਸਟ ਲਾਈਨ ਹੈ ਤੇ ਜਿੰਨੀ ਜਿੰਨੀ ਤੇਜ਼ ਮੈਂ ਲਾਈਨ ਗਾਣੀ, ਹੱਥ ਉੱਪਰ ਕਰਕੇ ਓਨਾ ਟਾਈਮ ਹੀ ਤਾੜੀ ਲਾਉਣੀ ਸਾਰਿਆਂ ਨੇ ਆਪਣੇ ਵਾਸਤੇ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਉਹ ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। ਤੇਰੇ ਕੰਮ ਵੈਲੀਆਂ ਵਾਲੇ ਵੇ ਜੱਟੀ ਤਾਈਓ ਡਰਦੀ ਆ। Thank you.